ਤੇ ਮਨਜੀਤ ਸਿੰਘ ਜੀਕੇ ਨੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਜੀਕੇ ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋਣ ਦੇ ਨਾਲ ਪੰਜਾਬ ਦਾ ਨੁਕਸਾਨ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਸਿਰਜਣਾ ਦਿਵਸ ਹੈ। ਸੋਲਾਂ ਸੌ ਚਾਰ ਚ ਸਿਰਜਣਾ ਹੋਈ ਸੀ, ਚਾਰ ਸੌ ਅਠਾਰਾਂ ਸਾਲ ਹੋ ਗਏ। ਮੈਂ ਸਮਝਦਾ ਇਹ ਉਹ ਸੀਟ ਹੈ ਕਿ ਜਿਸ ਨੇ ਵੱਡੇ ਵੱਡੇ ਜ਼ਾਲਮ ਮੁਗਲ ਬਾਦਸ਼ਾਹ ਹੋਣ, ਗੋਰਿਆਂ ਦੀ ਸਰਕਾਰ ਹੋਵੇ, ਹਿੰਦੁਸਤਾਨ ਦੀਆਂ ਸਰਕਾਰਾਂ ਹੋਣ, ਇੰਦਰਾ ਗਾਂਧੀ ਨੇ ਜੋ ਕੀਤਾ ਸੀਗਾ, ਮੈਂ ਸਮਝਦਾ ਕਿ ਇੱਥੋਂ ਜਿੱਥੇ ਸਾਨੂੰ ਸ਼ਕਤੀ ਮਿਲਦੀ ਹੈ, ਜਿੱਥੇ ਸਾਡੇ ਮਸਲੇ ਹੱਲ ਹੁੰਦੇ ਸੀਗੇ, ਜਿੱਥੇ ਜ਼ੁਲਮ ਦੇ ਖਿਲਾਫ ਜਦੋਂ ਆਵਾਜ਼ ਚੁੱਕਣੀ ਹੋਵੇ, ਅਕਾਲ ਤਖਤ ਸਾਹਿਬ ਜੋ ਛੇਵੇਂ ਪਾਤਸ਼ਾਹ ਨੇ ਇਹਦੀ ਸਿਰਜਣਾ ਕੀਤੀ ਸੀ, ਇਹ ਅੱਜ ਤੱਕ ਸਾਨੂੰ ਰੌਸ਼ਨੀ ਦਿੰਦਾ, ਹਿੰਮਤ ਦਿੰਦਾ ਔਰ ਸੱਚ ਲਈ ਖਲੋਣ ਦਾ ਰਾਹ ਦਿੰਦਾ। ਸਮਝਦਾ ਕਿ ਇਹ ਅਨਫੋਰਚੂਨੇਟ ਹੈ ਅਕਾਲੀ ਦਲ ਦੇ ਵਿੱਚ ਜੋ ਇਸ ਵੇਲੇ ਚੱਲ ਰਿਹਾ ਹੈ। ਲੋੜ ਹੈ ਇਸ ਵੇਲੇ ਸਾਰਿਆਂ ਨੂੰ ਆਪਸ 'ਚ ਮੱਥਾ ਜੋੜਨ ਦੀ। ਇਸ ਵੇਲੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਆਪਾਂ ਇਹ ਨਾ ਦੇਖੀਏ ਕਿ ਸਾਡਾ ਰਾਜ ਆਣਾ ਕਿ ਨਹੀਂ ਆਣਾ। ਇਸ ਵੇਲੇ ਅਕਾਲੀ ਦਲ ਕਿਵੇਂ ਬਚਾਣਾ। ਜੇ ਅਕਾਲੀ ਦਲ ਨਹੀਂ ਬਚਿਆ ਤੇ ਮੈਂ ਸਮਝਦਾ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਇੰਦਰਾ ਗਾਂਧੀ ਨੇ ਅਕਾਲੀ ਦਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਕਈ ਦਫਾ ਐਸੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ। ਅਕਾਲੀ ਦਲ ਖਤਮ ਕਰਨ ਦੇ ਵਿੱਚ ਪੰਜਾਬ ਦਾ ਨੁਕਸਾਨ ਤਾਂ ਹੋਊਗਾ ਹੋਊਗਾ, ਉਹਦਾ ਅਸਰ ਪੂਰੇ ਹਿੰਦੁਸਤਾਨ 'ਚ ਜਾਂਦਾ। ਮੈਂ ਸਮਝਦਾ, ਮੈਂ ਬੇਨਤੀ ਕਰਾਂਗਾ ਕਿ ਇਸ ਵੇਲੇ ਆਪਣੇ ਮੁਫਾਦ ਛੋੜ ਕੇ, ਸਿਰ ਜੋੜ ਕੇ, ਔਰ ਅਕਾਲੀ ਦਲ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਆਮ ਲੋਕਾਂ ਦੀ ਭਾਵਨਾ ਕੀ ਹੈ, ਉਸ ਦੇ ਹਿਸਾਬ ਨਾਲ ਆਪਣੇ ਫੈਸਲੇ ਲੈਣੇ ਚਾਹੀਦੇ ਔਰ ਲੋਕਾਂ ਦੇ ਵਿੱਚ ਵਾਪਸ ਆਪਣੀ ਪਕੜ ਬਣਾਉਣੀ ਚਾਹੀਦੀ। ਲੋਕੀ ਪਸੰਦ ਕਰਦੇ ਨੇ। ਅੱਜ ਮੈਂ ਸੁਨੀਲ ਜਾਖੜ ਹੋਰਾਂ ਦਾ ਬਿਆਨ ਪੜ੍ਹ ਰਿਹਾ ਸੀ ਅਖਬਾਰਾਂ ਦੇ ਵਿੱਚ ਕਿ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਦੀ ਪੰਜਾਬੀਅਤ ਤੋਂ ਬਚਾ ਸਕਦਾ ਹੈ, ਉਹ ਪੰਜਾਬ ਨੂੰ ਕਾਲੇ ਦੌਰ 'ਚ ਜਾਣ ਤੋਂ ਬਚਾ ਸਕਦਾ। ਉਹਨਾਂ ਨੇ ਆਪਣੇ ਤਰੀਕੇ ਨਾਲ ਬਿਆਨ ਦਿੱਤਾ, ਪਰ ਕਿਤੇ ਨਾ ਕਿਤੇ ਇਹਦੇ 'ਚ ਵੀ ਸੱਚਾਈ ਹੈ।